ਲੈ ਵੀ ਸੱਜਣ ਪਿਆਰਿਓ, ਜਿਹੜੇ ਵੀ ਆਪਾਂ ਨਵੇਂ ਬੋਰ ਹੁਣ ਲਾਉਣੇ ਆਗੇ, ਕੈਵਟੀਆਂ ਲਾਉਣੇ ਆਗੇ, ਜਦੋਂ ਕੈਵਟੀ ਲਾ ਲੈਂਦੇ ਆਪਾਂ, ਉਦੋਂ ਬਾਅਦ ਲਾਉਣੇ ਆ ਕੰਪਰੈਸ਼ਰ। ਕੰਪਰੈਸ਼ਰ ਵਾਲੇ ਕੀ ਕਰਦੇ ਨੇਗੇ, ਜਦੋਂ ਪਾਣੀ ਮਾੜਾ ਜਿਹਾ ਨਿੱਤਰਨ ਲੱਗ ਜਾਂਦਾ ਹੈਗਾ, ਉਦੋਂ ਬਾਅਦ ਰੇਸ ਘਟਾਉਣ ਲੱਗ ਜਾਂਦੇ ਨੇਗੇ। ਰੇਸ ਘਟਾਉਣ ਨਾਲ ਬਰੇਤੀ ਥੱਲੇ ਛੱਡਣ ਲੱਗ ਜਾਂਦਾ, ਇਕੱਲਾ ਪਾਣੀ ਚੱਕਣ ਲੱਗ ਜਾਂਦਾ ਹੈਗਾ। ਜਦੋਂ ਉਹ ਪਾਣੀ ਇਕੱਲਾ ਚੱਕਣ ਲੱਗ ਜਾਂਦਾ, ਆਪਾਂ ਨੂੰ ਐ ਹੋ ਜਾਂਦਾ ਵੀ ਪਾਣੀ ਨਿੱਤਰ ਗਿਆ, ਬਰੇਤੀ ਹਟ ਜਾਂਦੀ ਆ ਆਉਣੋਂ ਥੱਲੋਂ। ਇਹ ਆਪਣੇ ਨਾਲ ਵੀ 4 ਕੁ ਘੰਟੇ ਕਰਦੇ ਹੁੰਦੇ ਨੇ, ਵੀ ਮੰਨ ਲਓ 4 ਘੰਟਿਆਂ ਦਾ 5000 ਰੁਪਈਆ ਕਹਿੰਦੇ ਹੁੰਦੇ ਨੇਗੇ ਇਹ। ਤੇ ਆਪਾਂ ਤੇਲ ਕਣੀ ਦੇਖਣ ਲੱਗ ਗਏ ਨਾ ਵੀ ਆਪਣਾ ਤੇਲ ਨਾ ਬਾਹਲਾ ਮੱਚੇ, ਵੀ ਪਾਣੀ ਨਿੱਤਰ ਗਿਆ। ਕਿਉਂ ਰੇਸ ਵਾਲੀ ਚੂੜੀ ਇਹਨਾਂ ਦੇ ਹੱਥ 'ਚ ਹੁੰਦੀ ਹੈ, ਪਾਣੀ ਤਾਂ ਇਹ ਨਿਤਾਰ ਦਿੰਦੇ ਨੇ ਛੇਤੀਓਂ। ਪਾਣੀ ਛੇਤੀ ਨਿੱਤਰ ਜਾਂਦਾ, ਫਿਰ ਆਪਾਂ ਨੂੰ ਬਾਅਦ 'ਚ ਉਹਦਾ ਨਤੀਜਾ ਪਤਾ ਲੱਗਦਾ ਹੈਗਾ, ਜਦੋਂ ਟੈਂਕੀਆਂ 'ਚ ਬਰੇਤੀ ਚੜ੍ਹਨ ਲੱਗ ਜਾਂਦੀ ਹੈਗੀ। ਫਿਰ ਆਪਾਂ ਦੇਖਦੇ ਹਾਂ, ਫਿਰ ਆਪਾਂ ਨੂੰ ਦਿਮਾਗ 'ਚ ਆਉਂਦੀ ਹੈ ਵੀ ਆਪਾਂ ਕੰਪਰੈਸ਼ਰ ਕਣੀਓਂ ਥੋੜ੍ਹੀ ਢਿੱਲ ਵਰਤ ਗਏ, ਵੀ ਹੋਰ ਨਾ ਚਲਾਤਾ 2 ਘੰਟੇ। ਉਦੋਂ ਜਦੋਂ ਆਪਣਾ ਕੰਪਰੈਸ਼ਰ ਚੱਲਦਾ ਹੁੰਦਾ, ਉਦੋਂ ਆਪਾਂ ਐਂ ਸੋਚ ਲੈਂਦੇ ਹਾਂ ਘੱਟੋ ਘੱਟ 9-10 ਲੀਟਰ ਖਾਂਦਾ ਇਹ ਘੰਟੇ ਦੇ, ਆਪਾਂ ਨੂੰ ਐਂ ਹੁੰਦਾ ਵੀ ਤੇਲ ਬਾਹਲਾ ਮੱਚੀ ਜਾਂਦਾ ਹੈਗਾ। ਜਿੱਥੇ ਆਪਾਂ 50-60 ਹਜ਼ਾਰ ਰੁਪਈਆ ਬੋਰ 'ਤੇ ਲਾ ਦਿੰਦੇ ਹੈਗੇ, ਉੱਥੇ ਆਪਾਂ ਫਿਰ 1000 2000 ਪਿੱਛੇ ਪਿੱਛੇ ਨਾ ਹਟਿਆ ਕਰੋ, ਕੰਪਰੈਸਰ ਨੂੰ ਚੰਗੀ ਤਰ੍ਹਾਂ ਚੱਲ ਲੈਣ ਦਿਆ ਕਰੋ, ਕਿਉਂਕਿ ਕੰਪਰੈਸਰ ਵਧੀਆ ਚੱਲੂਗਾ, ਪਾਣੀ ਨਿੱਤਰ ਜੂਗਾ, ਫਿਰ ਬਾਅਦ 'ਚ ਆਪਾਂ ਨੂੰ ਬਰੇਤੀ ਦੀ ਦਿੱਕਤ ਨਹੀਂ ਆਊਗੀ। ਨਹੀਂ ਫਿਰ ਬਾਅਦ 'ਚ ਟੈਂਕੀਆਂ ਸਾਫ਼ ਕਰਨੀਆਂ ਪੈਂਦੀਆਂ ਨੇਗੀਆਂ, ਉਹ 'ਚ ਚੜ੍ਹੀ ਜਾਂਦੀ ਹੈ ਬਰੇਤੀ। ਇਹ ਪ੍ਰੈਸ਼ਰ ਨਾਲ ਚੱਕਣਾ ਹੁੰਦਾ ਪਾਣੀ ਇਹਨੇ, ਜਦੋਂ ਇੱਧਰੋਂ ਹਵਾ ਜਾਂਦੀ ਹੈ, ਥੱਲੋਂ ਪਾਣੀ ਨੂੰ ਹਵਾ ਧੱਕੀ ਜਾਂਦੀ ਹੈਗੀ, ਤੇ ਉਹ ਫਿਰ ਜਦੋਂ ਰੇਸ ਘੱਟ ਜਾਂਦੀ ਹੈਗੀ, ਇਕੱਲਾ ਪਾਣੀ ਉਹ ਚੱਕੀ ਜਾਂਦਾ ਹੈਗਾ, ਬਰੇਤੀ ਥੱਲੇ ਹੀ ਰਹਿ ਜਾਂਦੀ ਹੈਗੀ। ਆਹ ਹੁਣ ਦੇਖਣ ਨੂੰ ਤਾਂ ਆਪਾਂ ਨੂੰ ਐਂ ਲੱਗਦਾ ਵੀ ਪਾਣੀ ਨਿੱਤਰ ਗਿਆ। ਹਲੇ ਇਹਨੂੰ 2.5 ਘੰਟੇ ਹੋਏ ਨੇ ਕੰਪਰੈਸਰ ਲਾਏ ਨੂੰ, ਪਰ ਪਾਣੀ ਹਲੇ ਚੰਗੀ ਤਰ੍ਹਾਂ ਨਹੀਂ ਨਿੱਤਰਿਆ। ਆਪਣੇ ਵਰਗੇ ਹੀ ਕਰਦੇ ਨੇ ਕਿ ਜਦੋਂ ਇੰਨਾ ਕੁ ਪਾਣੀ ਨਿੱਤਰ ਜੇ ਵੀ ਬਹੁਤ ਹੈ, ਉਹ ਛੇਤੀ ਸਾਫ਼ ਹੋ ਗਿਆ, ਬੱਸ ਕਰੋ। ਪਰ ਇੰਨੇ ਕੁ ਪਾਣੀ ਨਾਲ ਇਹ ਨਿੱਤਰਿਆ ਪਾਣੀ ਨਹੀਂ ਹੈਗਾ ਇਹ। ਇਹਦਾ ਮੰਨ ਲਓ ਜਦੋਂ ਇਹ ਹਵਾ ਨਾਲ ਥੱਲੋਂ ਪਾਣੀ ਮਾਰਦਾ ਹੈਗਾ, ਇਹਦੀ ਊਈਂ ਭਾਫ ਜਿਹੀ ਉਹ ਬਣ ਜਾਂਦੀ ਹੈਗੀ, ਦੇਖਣ ਨੂੰ ਐਂ ਲੱਗੂ ਵੀ ਪਾਣੀ ਬਾਹਲਾ ਨਿੱਤਰ ਗਿਆ। ਸੋ ਵੀਰੋ, ਕੰਪਰੈਸਰ ਲਵਾਉਣ ਵੇਲੇ ਜ਼ਰੂਰ ਧਿਆਨ ਰੱਖਿਆ ਕਰੋ ਵੀ ਕਾਹਲ ਨਾ ਕਰਿਆ ਕਰੋ। ਇਹਦਾ ਜਿੰਨਾ ਟਾਈਮ ਆਪਾਂ ਨੇ ਵੀ ਪਾਣੀ ਵਧੀਆ ਨਹੀਂ ਨਿੱਤਰਦਾ, 4 ਘੰਟਿਆਂ 'ਚ ਅੰਦਾਜ਼ਾ ਕੱਢਿਆ ਹੋਇਆ ਵੀ 4 ਘੰਟਿਆਂ 'ਚ ਨਿੱਤਰ ਜਾਂਦਾ। ਆਪਣੇ ਛੋਟੇ ਬੋਰ ਨੇ ਜਿਹੜੇ ਹੁਣ 6 ਇੰਚੀ ਆਪਾਂ ਲਾਉਣੇ ਹੈਗੇ ਘਰਾਂ ਵਾਸਤੇ, ਵੀ 4 ਘੰਟਿਆਂ 'ਚ ਨਿੱਤਰ ਜਾਂਦਾ। ਘੱਟੋ ਘੱਟ 4 ਘੰਟੇ ਦਾ ਚਲਾ ਕੇ ਦੇਖਿਆ ਕਰੋ ਇਹਨੂੰ ਵੀ ਪਾਣੀ ਨਿੱਤਰਦਾ ਕਿ ਨਹੀਂ ਨਿੱਤਰਦਾ। ਉਦੋਂ ਬਾਅਦ ਫਿਰ ਆਪਾਂ ਜੇ ਆਪਾਂ ਨੂੰ ਲੱਗਦਾ ਤਾਂ ਘੰਟਾ ਹੋਰ ਚਲਾ ਲਓ, 10 5 5 10 ਲੀਟਰ ਤੇਲ ਹੀ ਹੈ, ਹੋਰ ਵੱਧ ਮੱਚ ਜੂਗਾ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਸਾਰੇ ਕਿਸਾਨ ਵੀਰ ਇਹ ਗੱਲ ਨੂੰ ਜਾਣ ਲੈਣ ਵੀ ਆਪਾਂ ਕੰਪਰੈਸਰ 'ਚ ਕਦੇ ਢਿੱਲ ਨਹੀਂ ਵਰਤਣੀ। ਧੰਨਵਾਦ ਦੋਸਤੋ।